ਚੱਲ ਚੱਕ ਕੇ ਵੀਰੇ, ਚੱਲ ਚੱਕ ਕੇ, ਚੱਲ ਚੱਕ ਕੇ ਵੀਰੇ, ਚੱਲ ਚੱਕ ਕੇ, ਚੱਲ ਚੱਕ ਕੇ, ਆ ਚੱਲ ਚੱਕ ਕੇ, ਚੱਲ ਚੱਕ ਕੇ ਬਾਬਾ, ਚੱਲ ਚੱਕ ਕੇ, ਵਾਹਿਗੁਰੂ ਜੀ, ਵਾਹਿਗੁਰੂ ਜੀ, ਚੱਲ ਚੱਕ ਕੇ।
ਪਾਣੀ ਦੇ ਚੱਲ, ਪਾਣੀ ਦੇ ਚੱਲ। ਉਹ ਗਲਾਸ ਫੜੀ ਚੱਲ, ਗਲਾਸ ਫੜੀ ਚੱਲ।
ਹਾਂਜੀ, ਜੋ ਅੱਜ ਮਿੱਠੇ ਪਾਣੀ ਛਬੀਲ ਲਾਈ ਗਈ ਹੈ, ਇਹਨਾਂ ਬਾਰੇ ਥੋੜਾ ਦੱਸੋ।
ਇਹ ਅੱਜ ਹੀ ਅੱਜ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਪੁਰਬ ਆ, ਉਹਨਾਂ ਦੀ ਸ਼ਹੀਦੀ ਪੁਰਬ ਵਾਸਤੇ ਲਾਈ ਹੈ।
ਇਹ ਆਪਣੇ ਸਾਰੇ ਪੂਰੇ ਮਤਲਬ ਇੰਡੀਆ ਦੇ ਵਿੱਚ ਲੱਗ
ਹਾਂ, ਇਹ ਸਾਰੇ ਇੰਡੀਆ 'ਚ ਹੀ ਲੱਗ ਰਹੀ ਜੀ ਤੇ ਮਹੱਲਾ ਨਿਵਾਸੀਆਂ ਦਾ ਬਹੁਤ ਸਹਿਯੋਗ ਆ।
ਰਹੀ? ਕੀ ਨਾਂ ਜੀ ਆਪਣਾ?
ਹਾਂਜੀ, ਬਲਵਿੰਦਰ ਸਿੰਘ ਜੀ।
ਬਲਵਿੰਦਰ ਸਿੰਘ, ਜੋ ਅੱਜ ਮਿੱਠੇ ਪਾਣੀ ਛਬੀਲ ਲਾਈ ਗਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਗੁਰਪੁਰਬ ਨੂੰ ਸਮਰਪਿਤ ਸਾਰੇ ਨਗਰ ਨਿਵਾਸੀ ਮਹੱਲਾ ਪ੍ਰੇਮ ਨਗਰ ਗੁਰਦੁਆਰਾ ਗੁਰੂ ਨਾਨਕ ਸਿੰਘ ਸਭਾ ਵੇਖ ਕੇ ਸਾਰੀ ਸੰਗਤ ਨੇ ਇਕੱਤਰਤਾ ਹੋ ਕੇ ਰਲ ਮਿਲ ਕੇ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਜੋ ਕਿ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਹੈ। ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਜੋ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਆਪਣੇ ਗੁਰੂਆਂ ਨੇ ਆਪਣੇ ਵਾਸਤੇ ਜੋ ਕੁਰਬਾਨੀਆਂ ਕੀਤੀਆਂ, ਤੱਤੀ ਤਵੀ ਤੇ ਸ਼ਹੀਦ ਕੀਤਾ ਗਿਆ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ, ਉਹਨਾਂ ਦੇ ਅੱਜ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਅੱਜ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।